ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਲੜਕੀਆਂ ਪਿੰਡ ਅਠੌਲੀ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਵਿੱਚ ਕੀਤੇ ਗਏ ਵਿਕਾਸ ਕਾਰਜਾਂ ਦਾ ਹੁਸ਼ਿਆਰਪੁਰ ਤੋਂ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕੀਤਾ ਉਦਘਾਟਨ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਡੀਸੀ ਕਪੂਰਥਲਾ ਅਮਿਤ ਕੁਮਾਰ ਪੰਚਾਲ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਐਸਪੀਡੀ ਗੁਰਪ੍ਰੀਤ ਸਿੰਘ, ਆਪ ਨੇਤਾ ਹਰਜੀ ਮਾਨ, ਆਪ ਨੇਤਾ ਗੁਰਦੀਪ ਸਿੰਘ ਦੀਪਾ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ, ਇੱਥੇ ਇੱਕ ਮਿੰਟ ਰੁਕ, ਇੱਥੇ ਰੁਕ ਲਓ।
ਅੱਛਾ ਲੱਗਾ ਤੁਹਾਡੇ
ਸਾਹਿਬ, ਇੱਧਰਲੇ ਪਾਸੇ
ਸਭ ਆਓ ਇੱਧਰ।
ਇੱਕ ਇੱਕ ਮਿੰਟ ਜੀ।
ਹਾਂਜੀ ਹਾਂਜੀ।
ਇੱਕ ਓੰਕਾਰ ਸਤਨਾਮ ਕਰਤਾ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਿੱਧਰੋਂ ਹਾਂਜੀ, ਸਾਹਮਣੇ ਸਰ, ਮਾਨ ਸਾਹਿਬ ਸਾਹਮਣੇ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪਤਾ ਨਹੀਂ ਕਿ ਕਦੋਂ ਅਕਲ ਆਣੀ ਹੈ। ਦੇਖਿਓ ਮੈਡਮ ਪਲੀਜ਼ ਸਾਹਮਣੇ, ਮੈਡਮ, ਮੈਡਮ ਪਲੀਜ਼ ਇੱਕ ਫੋਟੋ ਕਰਾ ਲਓ ਸਾਹਮਣੇ, ਇਹ ਸਾਹਮਣੇ ਕਰ ਲਓ ਮੈਡਮ ਜੀ ਪਲੀਜ਼ ਸਾਹਮਣੇ। ਹਾਂਜੀ, ਮਾਨ ਸਾਹਿਬ ਸਾਹਮਣੇ ਪਲੀਜ਼। ਹਾਂਜੀ।
ਕਿੰਨੇ ਬੱਚੇ, ਕਿੰਨੇ ਟੋਟਲ?
ਸਰ ਆਇਓ ਜੀ ਸਰ।
ਟੀਚਰ ਕਿੰਨੇ?
ਪ੍ਰਭ ਡੋਰੀ ਹੱਥ ਤੁਮਾਰੀ, ਜੀ ਜੰਤ ਤੇਰੇ ਧਾਰੇ। You are the owner of the whole world, whole Brahmand. You are the creator of the whole creations. Who is, is God, He is one. Thank you very much ਬੱਚਿਆਂ ਦਾ, ਜਿਨ੍ਹਾਂ ਨੇ ਸ਼ਬਦ ਆਪ ਜੀ ਨਾਲ ਸਾਂਝਾ ਕੀਤਾ ਹੈ।
ਪਹੁੰਚੇ ਸਾਰੇ ਹੀ ਮਹਿਮਾਨ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ ਮੇਰੇ ਹਲਕੇ ਹੁਸ਼ਿਆਰਪੁਰ ਤੋਂ ਸੱਚੇ ਸੁੱਚੇ ਤੇ ਇਮਾਨਦਾਰ ਐਮ ਪੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹਨਾਂ ਦੇ ਨਾਲ ਮੇਰੇ ਬਜ਼ੁਰਗ ਨੇਤਾ ਜੋ ਪੰਤਾਲੀ ਸਾਲ ਤੋਂ ਫਗਵਾੜਾ ਦੀ ਸੇਵਾ ਕਰ ਰਹੇ ਨੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਔਰ ਸਭ ਤੋਂ ਵੱਡੀ ਗੱਲ ਧਾਰਮਿਕ ਤੌਰ ਤੇ ਵੀ ਨੇਤਾ ਮੰਨੇ ਗਏ ਨੇ, ਸਰਦਾਰ ਜੋਗਿੰਦਰ ਸਿੰਘ ਮਾਨ ਸਾਡਾ ਮਾਣ ਨੇ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਜ਼ਿਲ੍ਹੇ ਦੇ ਆਫੀਸਰ ਡੀਸੀ ਸਾਹਿਬ ਅਮਿਤ ਪੰਚਾਲ ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਸ ਮੌਕੇ ਆਏ। ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਆਏ, ਉਹਨਾਂ ਨੇ ਕਾਫੀ ਕੁਝ ਦੱਸਿਆ, ਤਾਂ ਮੈਂ ਉਸ ਗੱਲ ਨੂੰ ਸਮੇਟਣ ਦੀ ਕੋਸ਼ਿਸ਼ ਕਰਾਂਗਾ। ਉਹ ਕਹਿੰਦੇ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਜਦੋਂ ਹੀ ਮੈਂ ਐਂਟਰ ਹੋਇਆ ਮੇਨ ਗੇਟ, ਜਦੋਂ ਮੈਂ ਇਸ ਸਕੂਲ ਦਾ ਦੇਖਿਆ, ਤਾਂ ਮੇਨ ਗੇਟ ਦੇਖ ਕੇ ਹੀ ਪਤਾ ਲੱਗਿਆ ਕਿ ਬਈ ਇਸ ਸਕੂਲ ਦੇ ਵਿੱਚ ਕਿਤਨੀ ਮਿਹਨਤ ਕੀਤੀ ਗਈ ਹੈ, ਕਿੰਨਾ ਕੰਮ ਹੋਇਆ। ਤਾਂ ਮੈਂ ਪੂਰੇ ਸਿੱਖਿਆ ਵਿਭਾਗ ਔਰ ਸਕੂਲ ਦੀ ਜੋ ਟੀਮ ਹੈ, ਉਹਨੂੰ ਦਿਲੋਂ ਵਧਾਈ ਦਿੰਦਾ ਕਿ ਤੁਸੀਂ ਇਸ ਸਕੂਲ ਨੂੰ ਕਿੰਨੇ ਵਧੀਆ ਤਰੀਕੇ ਨਾਲ ਮੇਨਟੇਨ ਰੱਖਿਆ ਔਰ ਹਰ ਕਿਸਮ ਦੀ ਜੋ ਸੁਵਿਧਾ ਹੈ। ਮੈਂ ਦੇਖ ਰਿਹਾ ਸੀਗਾ ਮਾਨਯੋਗ ਐਮਪੀ ਸਾਹਿਬ ਨਾਲ ਜਦੋਂ ਅਸੀਂ ਸਕੂਲ ਦਾ ਦੌਰਾ ਕਰ ਰਹੇ ਸੀਗੇ, ਤੁਹਾਡੇ ਹਰ ਜੋ ਕਲਾਸਰੂਮ ਹੈ, ਉਹਦੇ ਵਿੱਚ ਬਕਾਇਦਾ ਪ੍ਰੋਜੈਕਟਰਸ ਲੱਗੇ ਨੇ। ਤੁਹਾਡੇ ਕੋਲ ਬਹੁਤ ਵਧੀਆ ਬਿਹਤਰੀਨ ਕੰਪਿਊਟਰ ਲੈਬ ਹੈਗੀ। ਤੁਹਾਡੇ ਕੋਲ ਜੋ ਖੇਡ ਦੇ ਸਾਧਨ ਹੈਗੇ ਨੇ, ਬਾਸਕਟਬਾਲ ਦਾ ਤੁਸੀਂ ਕੋਰਟ ਦਿਖਾਇਆ, ਉਹ ਬਹੁਤ ਸ਼ਾਨਦਾਰ ਹੈ। ਤਾਂ ਹਰ ਕਿਸਮ ਦੀ ਜੋ ਸੁਵਿਧਾ ਹੈ ਇਸ ਸਕੂਲ ਦੇ ਵਿੱਚ ਹੈ। ਤਾਂ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ, ਵਿਸ਼ੇਸ਼ ਤੌਰ ਤੇ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਔਰ ਸਾਰੇ ਟੀਚਰ ਸਾਹਿਬਾਨ ਨੂੰ ਕਿ ਤੁਸੀਂ ਸਕੂਲ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਜਿਵੇਂ ਮੈਮ ਨੇ ਦੱਸਿਆ ਕਿ ਸਕੂਲ ਨੂੰ ਨੰਬਰ ਇੱਕ ਦਾ ਦਰਜਾ ਮਿਲਿਆ ਜ਼ਿਲ੍ਹੇ ਦੇ ਵਿੱਚ, ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਰਾ ਹੈ ਔਰ ਤੁਸੀਂ ਇਹੋ ਜਿਹਾ ਕੰਮ ਜ਼ਰੂਰ ਕੀਤਾ ਹੈ ਔਰ ਤੁਸੀਂ ਡਿਜ਼ਰਵ ਕਰਦੇ ਹੋ ਕਿ ਇਸ ਸਕੂਲ ਨੂੰ ਪਹਿਲਾ ਦਰਜਾ ਮਿਲੇ। ਤਾਂ ਇਸ ਲਈ ਵਧਾਈ ਤੇ ਮੁਬਾਰਕ। ਮੈਨੂੰ ਜੋ ਰੋਲ ਦਿੱਤਾ ਗਿਆ ਹੈ, ਮੇਰੇ ਤੋਂ ਪਹਿਲਾਂ ਜੋ ਬੁਲਾਰੇ ਹਰਜੀ ਮਾਨ ਜੀ ਸੀਗੇ, ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੁਝ ਐਕਸਪੀਰੀਅੰਸ ਸਾਂਝੇ ਕਰਾਂ। ਤਾਂ ਜਿੰਨਾ ਵੀ ਪਰਮਾਤਮਾ ਨੇ ਜਿੰਨਾ ਵੀ ਮੈਨੂੰ ਕੁਝ ਬਖਸ਼ਿਆ, ਤਾਂ ਮੈਨੂੰ ਲੱਗਦਾ ਮੇਰੇ ਕੋਲ ਸਿਰਫ ਇੱਕੋ ਹੀ ਤਾਕਤ ਸੀਗੀ, ਉਹ ਸੀ ਸਿੱਖਿਆ ਦੀ।
ਵਿੱਚ ਇਹਨਾਂ ਦਾ ਇੱਥੇ ਪਹੁੰਚਣ ਦਾ, ਸ਼ਿਰਕਤ ਦਾ ਸਾਨੂੰ ਮੌਕਾ ਮਿਲਿਆ, ਪਰ ਅੱਜ ਡੀਸੀ ਸਾਹਿਬ ਸਾਡੇ ਬਹੁਤ ਹੀ ਉਚੇਚੇ ਤੌਰ ਤੇ ਆਏ ਨੇ। ਮੈਂ ਸਰ ਆਪ ਜੀ ਤੋਂ ਜਿਹੜੀ ਸੇਵਾ ਲੈਣੀ ਹੈ, ਉਸ ਨੂੰ ਮੈਂ ਬਾਅਦ ਚ ਮੈਂਸ਼ਨ ਕਰਾਂਗਾ। ਉਹਨਾਂ ਦੇ ਨਾਲ ਹੀ ਸਾਡੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਮੈਡਮ ਲਲਿਤ ਸਕਵਾਨੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਫਗਵਾੜਾ ਕਾਰਪੋਰੇਸ਼ਨ ਦੇ ਡਿਪਟੀ ਮੇਅਰ ਵਿੱਕੀ ਸੂਦ ਜੀ, ਸਾਡੇ ਇੰਨੇ ਉਦਘਾਟਨ।
ਤੇ ਸਾਰੇ ਸਹਿ- ਸਰਪੰਚ ਸਾਹਿਬਾਨ, ਇਸ ਤੋਂ ਇਲਾਵਾ ਬਹੁਤ ਸਾਰੇ ਮਹਿਕਮੇ ਦੇ ਆਏ ਹੋਏ ਵਿਭਾਗੀ ਕਰਮਚਾਰੀ, ਮੈਂ ਸਾਰਿਆਂ ਨੂੰ ਆਪਣੇ ਸਟਾਫ।
ਅੱਜ ਦੇ ਫੰਕਸ਼ਨ ਦਾ?
ਅੱਜ ਸਿੱਖਿਆ ਅ, ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਅ, ਸਰਕਾਰੀ ਪ੍ਰਾਇਮਰੀ ਸਕੂਲ ਫਗਵਾੜਾ ਕੁੜੀਆਂ ਤੇ ਸਰਕਾਰੀ ਪ੍ਰਾਇਮਰੀ ਸਕੂਲ ਫਗਵਾੜਾ ਮੁੰਡੇ, ਇਹਨਾਂ ਦੇ ਵਿੱਚ ਸਰਕਾਰ ਵੱਲੋਂ ਭੇਜੀਆਂ ਗ੍ਰਾਂਟਾਂ ਦੇ ਅਧੀਨ ਜਿਹੜੇ ਕੰਮ ਹੋਏ ਆ, ਉਹਨਾਂ ਦਾ ਅੱਜ ਇਨੈਗੋਰੇਸ਼ਨ ਸ੍ਰੀ ਰਾਜਕੁਮਾਰ ਜੀ ਚੱਬੇਵਾਲ, ਮੈਂਬਰ ਪਾਰਲੀਮੈਂਟ ਫਗਵਾੜਾ, ਉਹਨਾਂ ਵੱਲੋਂ ਕੀਤਾ ਜਾ ਰਿਹਾ, ਜਿੱਥੇ ਇਹ ਸਰਕਾਰ ਵੱਲੋਂ ਭੇਜੀਆਂ ਗਈਆਂ ਗ੍ਰਾਂਟਾਂ ਦਾ ਬਿਲਕੁਲ ਆਪਾਂ ਕਹਿ ਸਕਦੇ ਹਾਂ ਸਦਉਪਯੋਗ ਕੀਤਾ ਗਿਆ ਇਸ ਸਕੂਲ ਵੱਲੋਂ, ਇਸ ਸਕੂਲ ਦੇ ਮਿਹਨਤੀ ਸਟਾਫ ਵੱਲੋਂ, ਜਿਵੇਂ ਮੈਡਮ ਪਰਮਿੰਦਰ ਜੀ, ਮੈਡਮ ਸੁਖਪ੍ਰੀਤ ਜੀ, ਨਾਲ ਮੈਂ ਰਿਤੂ ਰਿਸ਼ੀ ਜੀ, ਰਿਤੂ ਵਰਮਾ ਜੀ ਨਾਲ ਹੈਗੇ ਆ। ਉਹਨਾਂ ਸਾਰਿਆਂ ਨੇ ਰਲ ਕੇ ਇਸ ਸਕੂਲ ਦੇ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਹੁਤ ਵਧੀਆ ਕੰਮ ਕੀਤਾ ਹੈਗਾ ਜੀ। ਅਗਰ ਆਪਾਂ ਜਾ ਕੇ ਦੇਖਦੇ ਹਾਂ ਕਿ ਜਿਹੜੀ ਬਿਲਡਿੰਗ ਆ, ਬੜੀ ਸ਼ਾਨਦਾਰ ਬਿਲਡਿੰਗ ਬਣਾਈ ਹੈਗੀ ਆ, ਤੇ ਇਹ ਸਰਕਾਰ ਦੇ ਜਿਹੜੇ ਹਦਾਇਤਾਂ ਜਿਹੜੀਆਂ ਹੈਗੀਆਂ ਇਹ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਣ ਦਾ, ਇਹਦੇ ਵਿੱਚ ਸਰਕਾਰ, ਮੈਨੂੰ ਇਹ ਮਹਿਸੂਸ ਹੋਇਆ ਵੀ ਸਰਕਾਰ ਇਹਦੇ ਵਿੱਚ ਪੂਰੀ ਤਰ੍ਹਾਂ ਸਫਲ ਹੋ ਰਹੀ ਹੈਗੀ ਆ, ਤੇ ਜਿਹੜੇ ਸਰਕਾਰ ਵੱਲੋਂ ਅੱਗੇ ਵੀ ਜਿਹੜੇ ਆਉਣ ਵਾਲੇ ਜਿਹੜੇ ਕੰਮ ਹੈਗੇ ਆ, ਉਹ ਇਸੇ ਤਰ੍ਹਾਂ ਜਿਹੜੇ ਸਕੂਲ ਦੇ ਸਟਾਫ ਵੱਲੋਂ ਮਿਹਨਤ ਨਾਲ ਕੀਤੇ ਜਾਣਗੇ, ਤੇ ਸਰਕਾਰ ਦੀਆਂ ਜਿਹੜੇ ਹਦਾਇਤਾਂ ਆ, ਉਹਨਾਂ ਦੇ ਅਧੀਨ ਉਹਨਾਂ ਦਾ ਪਾਲਣ ਕਰਦੇ ਹੋਏ ਜਿਹੜੀਆਂ ਬਿਲਡਿੰਗਾਂ ਹੈਗੀਆਂ, ਉਹਨਾਂ ਨੂੰ ਇਸ ਤਰ੍ਹਾਂ ਅੱਗੇ ਰੈਨੋਵੇਟ ਕੀਤਾ ਜਾਏਗਾ। ਇਹਦੇ ਲਈ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਮਾਨ ਸਰਕਾਰ ਹੈਗੀ ਆ, ਇਹ ਸਿੱਖਿਆ ਔਰ ਸਿਹਤ ਦੇ ਆਧਾਰ ਦੇ ਉੱਪਰ ਇਹਨੇ ਆਪਣਾ ਪੰਜਾਬ ਵਿੱਚ ਜਿਹੜੀ ਆਪਣੀ ਸਰਕਾਰ ਬਣਾਈ ਸੀ, ਔਰ ਆਪਣੇ ਇਸ ਕਥਨ ਦੇ ਉੱਪਰ ਸਰਕਾਰ ਪੂਰਾ ਉਤਰ ਰਹੀ ਹੈਗੀ ਆ। ਇਸ ਲਈ ਮੈਂ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ।
ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਅਤੇ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਚਲਾਈ ਜਾ ਰਹੀ ਮੁਹਿੰਮ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਦੇ ਤਹਿਤ ਅੱਜ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਠੌਲੀ ਵਿਖੇ ਸਮਾਰੋਹ ਮਨਾਇਆ ਜਾ ਰਿਹਾ, ਉਦਘਾਟਨ ਕੀਤਾ ਜਾ ਰਿਹਾ ਹੈ। ਮੈਂ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇਸ ਮਿਸ਼ਨ ਨੂੰ ਸ਼ੁਰੂ ਕੀਤਾ ਤੇ ਜਿਸ ਦੇ ਨਾਲ ਸਾਡੇ ਸਰਕਾਰੀ ਸਕੂਲਾਂ ਦੀ ਨੁਹਾਰ ਹੋਰ ਵੀ ਸਾਹਮ ਨਿਖਰ ਕੇ ਸਾਹਮਣੇ ਆਈ। ਸਰ, ਇਹਨਾਂ ਦੀਆਂ ਪ੍ਰਾਪਤੀਆਂ ਦੇ ਅਸੀਂ ਕੋਈ ਐਂਡ ਨਹੀਂ ਕਰ ਸਕਦੇ ਕਿ ਇਹਨਾਂ ਦੀ ਕੋਈ ਗਿਣਤੀ ਨਹੀਂ ਹੈ, ਪਰ ਫਿਰ ਵੀ ਜੋ ਇਹਨਾਂ ਨੇ ਕੰਮ ਕੀਤੇ ਸ਼ਾਇਦ ਹੀ ਹੋਰ ਨਾ ਹੀ ਹੋ ਪਾਉਣ।
ਮੈਡਮ, ਜਿੱਦਾਂ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, ਮਤਲਬ ਕਿ ਥਾਂ ਥਾਂ 'ਤੇ ਸਕੂਲਾਂ ਦੇ ਉਦਘਾਟਨ ਕੀਤੇ ਜਾਂਦੇ ਆ, ਤੇ ਸਕੂਲਾਂ ਦੇ ਜਿਹੜੇ ਬੱਚੇ ਆ, ਬੱਚਿਆਂ ਨੂੰ ਕੀ ਆਪਾਂ ਮੈਸੇਜ ਦੇਣਾ ਚਾਹੁੰਦੇ ਮੈਡਮ?
ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਉਹ ਬੱਚੇ ਜਿਹੜੇ ਆ ਆਪਣੀ ਪੜ੍ਹਾਈ ਵੱਲ, ਸਿੱਖਿਆ ਸਿੱਖਿਆ ਦੀ ਕ੍ਰਾਂਤੀ ਵੱਲ ਅੱਗੇ ਵਧ ਰਹੇ ਆ। ਉਹਨਾਂ ਨੂੰ ਹੋਰ ਮੋਟੀਵੇਸ਼ਨ ਮਿਲ ਰਹੀ ਹੈ। ਉਹਨਾਂ ਨੂੰ ਲੱਗ ਰਿਹਾ ਹੈ ਕਿ ਸਾਡੀ ਸਰਕਾਰ ਦਾ ਸਾਡੇ ਵੱਲ ਬਹੁਤ ਜ਼ਿਆਦਾ ਧਿਆਨ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਵੱਲ ਬਹੁਤ ਜ਼ਿਆਦਾ ਧਿਆਨ ਹੈ ਤੇ ਉਹ ਹੋਰ ਵੀ ਮੋਟੀਵੇਟ ਹੋ ਰਹੇ ਨੇ।